ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੱਚਾ ਨਾਸਤਿਕ ਜਾਂ ਸੱਚਾ ਆਸਤਿਕ, ਅੱਜ ਦਾ ਜੋ ਸਾਡਾ ਕਨਸੈਪਟ ਹੈ, ਜੋ ਸੱਚਾ ਨਾਸਤਿਕ ਜਾਂ ਸੱਚਾ ਆਸਤਿਕ। ਔਰ ਨਾਸਤਿਕ ਤੇ ਆਸਤਿਕ, ਨਾਸਤਿਕ ਤੋਂ ਭਾਵ ਜੋ ਪਰਮਾਤਮਾ ਨੂੰ ਨਹੀਂ ਮੰਨਦਾ, ਜੋ ਕਿ ਇੱਕ ਬ੍ਰਹਿਮੰਡ ਦੀ ਅਲੱਗ ਸ਼ਕਤੀ ਨੂੰ ਨਹੀਂ ਮੰਨਦਾ। ਆਸਤਿਕ ਤੋਂ ਭਾਵ ਜੋ ਪਰਮਾਤਮਾ ਨੂੰ ਮੰਨਦਾ ਹੈ, ਜੋ ਪਰਮਾਤਮਾ ਦੀਆਂ ਉਹਨਾਂ ਸ਼ਕਤੀਆਂ ਵਿੱਚ ਯਕੀਨ ਕਰਦਾ ਹੈ। ਸੋ ਇਹ ਜੋ ਵਿਸ਼ਾ ਹੈ, ਇਹ ਇਸ ਕਰਕੇ ਲੈ ਕੇ ਆ ਰਿਹਾ ਹਾਂ ਕਿਉਂਕਿ ਪਿਛਲੇ ਦਿਨੀਂ ਕੁਝ ਪੋਡਕਾਸਟਾਂ ਦੇ ਉੱਤੇ ਨਾਸਤਿਕਤਾ ਦੇ ਨਾਂ ਤੇ ਕੁਝ ਢੋਂਗੀ ਨੇ ਜੋ ਨਾਸਤਿਕ ਕਹਾਉਂਦੇ ਨੇ ਆਪਣੇ ਆਪ ਨੂੰ, ਪਰ ਉਹਨਾਂ ਨੂੰ ਮੌਕਾ ਮਿਲ ਜਾਂਦਾ ਧਰਮ ਨੂੰ ਭੰਡਣ ਦਾ, ਆਸਤਿਕਤਾ ਨੂੰ ਭੰਡਣ ਦਾ, ਪਰਮਾਤਮਾ ਦੀ ਉਸ ਐਨਰਜੀ ਨੂੰ ਭੰਡਣ ਦਾ ਜਾਂ ਬ੍ਰਹਿਮੰਡ ਦੀ ਐਨਰਜੀ ਨੂੰ ਭੰਡਣ ਦਾ। ਸੋ ਜੋ ਸੱਚਾ ਨਾਸਤਿਕ ਹੋਵੇਗਾ, ਉਹ ਕਦੇ ਵੀ ਧਰਮ ਨੂੰ ਨਹੀਂ ਭੰਡੇਗਾ। ਜਿੰਨੇ ਵੀ ਹੁਣ ਤੱਕ ਦੇ ਵਿਗਿਆਨਿਕ ਹੋਏ ਹਨ, ਚੋਟੀ ਦੇ ਵਿਗਿਆਨਿਕ ਹੋਏ ਹਨ, ਵਿਗਿਆਨ ਨੇ ਕਦੇ ਵੀ ਧਰਮ ਨੂੰ ਨਹੀਂ ਭੰਡਿਆ। ਕਿਸੇ ਵੀ ਚੋਟੀ ਦੇ ਵਿਗਿਆਨੀ ਨੇ ਅੱਜ ਤੱਕ ਰੱਬ ਦੀ ਹੋਂਦ ਹੋਣ ਨਾ ਹੋਣ ਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ, ਸਿਰਫ ਸਟੀਫਨ ਹਾਕਿੰਸ ਨੂੰ ਛੱਡ ਕੇ ਬਾਕੀ ਜਿੰਨੇ ਵੀ ਹੁਣ ਤੱਕ ਦੇ ਬਹੁਤ ਮਹਾਨ ਵਿਗਿਆਨਿਕ ਹੋਏ ਹਨ, ਉਹ ਪੂਰਨ ਤੌਰ ਤੇ ਆਸਤਿਕ ਸਨ, ਪਰਮਾਤਮਾ ਨੂੰ ਮੰਨਣ ਵਾਲੇ ਸਨ, ਰੱਬ ਦੀ ਹੋਂਦ ਨੂੰ ਮੰਨਣ ਵਾਲੇ ਸਨ। ਸਟੀਫਨ ਹਾਕਿੰਸ ਦਾ ਮੰਨਣਾ ਸੀ ਕਿ ਜੇਕਰ ਪਰਮਾਤਮਾ ਨੇ ਬ੍ਰਹਿਮੰਡ ਨੂੰ ਬਣਾਇਆ ਹੈ ਤਾਂ ਉਹ ਉਸ ਤੋਂ ਪਹਿਲਾਂ ਕਿੱਥੇ ਸੀ? ਸੋ ਸਟੀਫਨ ਹਾਕਿੰਸ ਦਾ ਆਪਣਾ ਤਰਕ ਆਪਣੀ ਜਗ੍ਹਾ ਸਹੀ ਹੈ, ਉਸ ਨੂੰ ਆਪਾਂ ਗਲਤ ਨਹੀਂ ਠਹਿਰਾ ਸਕਦੇ, ਕਿਉਂਕਿ ਇਹ ਸਵਾਲ ਖੜਾ ਹੋਣਾ ਲਾਜ਼ਮੀ ਹੈ। ਸਟੀਫਨ ਹਾਕਿੰਸ ਦੀ ਇਹ ਗੱਲ ਦੇ ਨਾਲ ਮੈਂ ਸਹਿਮਤ ਹੁੰਨਾ ਹਾਂ। ਦੂਸਰੀ ਗੱਲ, ਪਿਛਲੇ ਦਿਨੀਂ ਮੈਂ ਇੱਕ ਕਵਾਤਰਾ ਦਾ, ਅਨਮੋਲ ਕਵਾਤਰਾ ਦਾ ਕੋਈ ਪੋਡਕਾਸਟ ਸੀ, ਉਸ ਦੇ ਵਿੱਚ ਇੱਕ ਪਰਸਨ, ਮੈਂ ਨਹੀਂ ਜਾਣਦਾ ਕੌਣ ਸੀ, ਉਹ ਕਹਿੰਦਾ ਮੈਂ 40 ਸਾਲ ਤੋਂ ਨਾਸਤਿਕ ਹਾਂ। ਚਲੋ ਠੀਕ ਆ, ਬਹੁਤ ਵਧੀਆ ਗੱਲ ਆ, ਮੈਂ ਇਸ ਚੱਕਰ ਦੇ ਵਿੱਚ ਨਹੀਂ ਪੈਂਦਾ ਭਰਾਵਾ, ਤੂੰ ਬਹੁਤ ਲੰਮੇ ਸਮੇਂ ਤੋਂ ਨਾਸਤਿਕ ਹੈ ਤਾਂ ਕੋਈ ਚੱਕਰ ਨਹੀਂ ਹੈਗਾ। ਪਰ ਉਹ ਆਂਹਦਾ ਵੀ ਜੇ ਆਤਮਾ ਨਹੀਂ, ਪਰਮਾਤਮਾ ਨਹੀਂ, ਇੱਕ ਡੱਬੇ ਦੇ ਵਿੱਚ ਕੀੜੇ ਬੰਦ ਕਰਕੇ ਰੱਖ ਦੋ, ਉਹ ਮਰ ਜਾਣਗੇ, ਉਹ ਐਨਰਜੀ ਕਿੱਥੇ ਗਈ? ਸੋ ਮੈਂ ਕਹਾਂਗਾ ਇੱਕ ਵਿਗਿਆਨ ਦੀ ਥਿਊਰੀ ਆ, ਉਹ ਥਿਊਰੀ ਦਾ ਨਾਮ ਹੈ an apple in a box। An apple, ਇੱਕ ਸੇਬ ਇੱਕ ਡੱਬੇ ਦੇ ਵਿੱਚ ਰੱਖ ਦਿਓ, ਇੱਕ ਸੇਬ ਨੂੰ ਇੱਕ ਡੱਬੇ ਦੇ ਵਿੱਚ ਰੱਖ ਦਿਓ ਜਿਸ ਦੇ ਵਿੱਚ ਕੋਈ ਹਵਾ ਨਾ ਪ੍ਰਵੇਸ਼ ਹੋਵੇ, ਉਹ ਡੱਬਾ ਕਦੇ ਖਤਮ ਨਾ ਹੋ ਸਕੇ, ਡਿਸਟਰੋਏ ਨਾ ਹੋ ਸਕੇ। ਵਿਗਿਆਨ ਦੀ ਇੱਕ ਥਿਊਰੀ ਆ, ਐਨ ਐਪਲ ਇਨ ਬਾਕਸ। ਸੋ ਉਹ ਜੋ ਸੇਬ ਦੀ ਉਹ ਥਿਊਰੀ ਆ, ਉਹ ਇੱਕ ਐਨਰਜੀ ਪ੍ਰੋਸੈਸ ਦੇ ਨਾਲ ਜੁੜੀ ਹੋਈ ਆ ਵੀ ਜੇਕਰ ਐਨਰਜੀ ਉਹ ਚੀਜ਼ ਚੋਂ ਵਾਪਸ ਨਹੀਂ ਨਿਕਲੂਗੀ ਤਾਂ ਉਹ ਕੀ ਹੋਵੇਗਾ? ਕੀ ਸੇਬ ਉਹ ਖਤਮ ਹੋ ਜਾਵੇਗਾ? ਜੇ ਸੇਬ ਖਤਮ ਹੋ ਜਾਏਗਾ, ਸੇਬ ਖਤਮ ਹੋਣ ਤੋਂ ਬਾਅਦ ਜੇ ਐਨਰਜੀ ਬਾਹਰ ਨਹੀਂ ਨਿਕਲੀ, ਐਟਮਿਕ ਧਮਾਕਾ ਅੰਦਰ ਨਹੀਂ ਹੁੰਦਾ, ਐਟਮਿਕ ਐਨਰਜੀ ਬਾਹਰ ਨਹੀਂ ਜਾਂਦੀ, ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਕੀ ਹੋਵੇਗਾ? ਉਹ ਬੰਦੇ ਨੇ ਤਾਂ ਆਪਦੇ ਵੱਲੋਂ ਤਰਕ ਰੱਖ ਦਿੱਤਾ ਵੀ ਕੀੜਿਆਂ ਦਾ ਇੱਕ ਡੱਬਾ, ਉਹਦੇ ਵਿੱਚ ਕੀੜੇ ਮਰ ਗਏ ਆ, ਉਹਨਾਂ ਨੂੰ ਬੰਦ ਕਰਕੇ ਰੱਖਦਾ, ਫਿਰ ਕੀ, ਉਹ ਕੀੜੇ ਤਾਂ ਵਿੱਚ ਹੀ ਆ। ਸੋ ਬਿਨਾਂ ਗਿਆਨ ਤੋਂ ਨਾਸਤਿਕ ਕਹਾਉਣਾ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੁੰਦੀ। ਜੇਕਰ ਤੁਸੀਂ ਨਾਸਤਿਕ ਹੋ ਤਾਂ ਪੂਰਨ ਤੌਰ ਤੇ ਵਿਗਿਆਨ ਨੂੰ ਪੜ੍ਹੋ, ਹਰ ਇੱਕ ਕਿਤਾਬ ਨੂੰ ਵਿਗਿਆਨ ਦੀ ਨੂੰ ਪੜ੍ਹੋ, ਹਰ ਵਿਗਿਆਨੀ ਨੂੰ ਪੜ੍ਹੋ, ਫਿਰ ਤੁਸੀਂ ਨਾਸਤਿਕ ਬਣੋਗੇ। ਕਹਿਣ ਨਾਲ ਨਾਸਤਿਕ ਨਹੀਂ ਹੋ ਜਾਂਦਾ। ਜੇ ਤੁਸੀਂ ਧਾਰਮਿਕ ਹੋ, ਆਸਤਿਕ ਹੋ, ਤਾਂ ਧਰਮ ਨੂੰ ਚੰਗੀ ਤਰ੍ਹਾਂ ਪੜ੍ਹੋ, ਤੁਸੀਂ ਫਿਰ ਆਸਤਿਕ ਹੋ ਸਕਦੇ ਹੋ। ਜੇਕਰ ਤੁਸੀਂ ਧਾਰਮਿਕ ਹੋਣ ਦਾ ਢੋਂਗ ਕਰਦੇ ਹੋ ਪਰ ਕਰਮਕਾਂਡ ਕਰਦੇ ਹੋ, ਤੁਸੀਂ ਧਾਰਮਿਕ ਨਹੀਂ ਹੋ, ਤੁਸੀਂ ਕਰਮਕਾਂਡੀ ਹੋ। ਧਰਮ ਤੇ ਕਰਮਕਾਂਡ ਦਾ ਆਪਸ ਵਿੱਚ ਰਿਸ਼ਤਾ ਨਹੀਂ ਹੈ। ਧਰਮ ਕਰਮਕਾਂਡ ਨਹੀਂ ਸਿਖਾਉਂਦਾ। ਹੁਣ ਆਪਾਂ ਗੱਲ ਕਰਦੇ ਹਾਂ ਨਾਸਤਿਕਤਾ ਦੀ। ਉਹ ਜੋ ਥਿਊਰੀ ਹੈ an apple in a box, ਉਸ ਦੇ ਵਿੱਚ ਕੀ ਕਹਿੰਦੀ ਹੈ ਉਹ ਥਿਊਰੀ? ਕਹਿੰਦੀ ਆ, ਵਿਗਿਆਨ ਕਹਿੰਦਾ ਹੈਗਾ, ਇੱਕ ਬਾਕਸ ਦੇ ਵਿੱਚ ਇੱਕ ਸੇਬ ਨੂੰ ਰੱਖ ਦਈਏ, ਉਸ ਨੂੰ ਬੰਦ ਕਰ ਦਈਏ ਅਨੰਤ ਕਾਲ ਦੇ ਤੱਕ, ਉਸ ਨੂੰ ਨਾ ਖੋਲ੍ਹਿਆ ਜਾਵੇ ਤਾਂ ਕੀ ਹੋਵੇਗਾ? ਹੌਲੀ ਹੌਲੀ ਉਹ ਸੇਬ ਸੜਨਾ ਸ਼ੁਰੂ ਹੋ ਜਾਵੇਗਾ, ਬਿਲਕੁਲ ਖਤਮ ਹੋ ਜਾਵੇਗਾ। ਉਸ ਦੇ ਵਿੱਚ ਦੀ ਰਾਖ ਬਚੇਗੀ ਤੇ ਇੱਕ ਟਾਈਮ ਤੇ ਉਹ ਰਾਖ ਵੀ ਖਤਮ ਹੋ ਜਾਵੇਗੀ ਤੇ ਜਿਹੜੀ ਉਸ ਦੀ ਐਟਮਿਕ ਐਨਰਜੀ ਆ ਉਸ ਬਾਕਸ ਦੇ ਵਿੱਚ ਰਹੇਗੀ। ਉਹ ਐਟਮਿਕ ਐਨਰਜੀ ਉਥੋਂ ਰਿਲੀਜ਼ ਹੋਣ ਦੀ, ਉਥੋਂ ਬਾਹਰ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰੇਗੀ ਉਸ ਬਾਕਸ ਦੇ ਵਿੱਚੋਂ। ਜੇਕਰ ਉਹ ਐਨਰਜੀ ਉਸ ਬਾਕਸ ਦੇ ਵਿੱਚ ਨਹੀਂ ਨਿਕਲ ਪਾਉਂਦੀ, ਉਹ ਐਟਮਿਕ ਐਨਰਜੀ ਜੋ ਉਸ ਦੇ ਵਿੱਚ ਉਹ ਪ੍ਰਕਿਰਿਆ ਹੋਈ ਹੋਵੇਗੀ ਬਾਕਸ ਦੇ ਵਿੱਚ, ਉਹ ਐਨਰਜੀ ਬਾਹਰ ਨਹੀਂ ਨਿਕਲ ਪਾਉਂਦੀ, ਤਾਂ ਕੀ ਹੋਵੇਗਾ? ਕਹਿੰਦੇ ਵੀ ਉਹ ਦੁਬਾਰਾ ਰਿਵਰਸ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਯਾਨੀ ਕਹਿਣ ਤੋਂ ਭਾਵ ਜਦੋਂ ਅਨੰਤ ਕਾਲ ਬਾਅਦ ਉਹ ਬਾਕਸ ਨੂੰ ਖੋਲ੍ਹਿਆ ਜਾਵੇਗਾ, ਉਸ ਵਿੱਚ ਉਹ ਸੇਬ ਦੁਬਾਰਾ ਬਣਿਆ ਹੋਵੇਗਾ। ਇਹ ਥਿਊਰੀ ਆ ਵਿਗਿਆਨ ਦੀ। ਵਿਗਿਆਨ ਖੁਦ ਕਹਿੰਦਾ ਏ ਵੀ ਇੱਕ ਸੇਬ ਨੂੰ ਇੱਕ ਬਾਕਸ ਵਿੱਚ ਰੱਖ ਦਿਓ, ਇੱਕ ਲੰਮੇ ਸਮੇਂ ਤੱਕ ਉਸ ਨੂੰ ਨਾ ਖੋਲ੍ਹੋ ਤੇ ਉਹ ਸੇਬ ਤੁਹਾਨੂੰ ਦੁਬਾਰਾ ਪ੍ਰਾਪਤ ਹੋ ਜਾਵੇਗਾ। ਨਾਸਤਿਕ ਆਸਤਿਕ ਕਹਿਣ ਦੇ ਨਾਲ ਤੁਸੀਂ ਨਾਸਤਿਕ ਆਸਤਿਕ ਨਹੀਂ ਹੋ ਜਾਂਦੇ ਜਦੋਂ ਤੱਕ ਤੁਹਾਡੇ ਕੋਲ ਖੋਜ ਨਹੀਂ, ਵਿਗਿਆਨ ਦੇ ਨਾਲ ਰਿਲੇਟਡ ਖੋਜ ਨਹੀਂ। ਫਿਰ ਕੁਝ ਲੋਕ ਨਾਸਤਿਕ ਹੁੰਦੇ ਆ, ਆਪਣੇ ਆਪਣੇ ਧਰਮ ਨੂੰ ਟਾਰਗੇਟ ਕਰਦੇ ਆ, ਵਿਗਿਆਨ ਦੇ ਐਗਜ਼ਾਮਪਲਸ ਦਿੰਦੇ ਹਨ। ਮੈਡਮ ਮੈਰੀ ਕਿਊਰੀ ਕੱਟੜ ਧਾਰਮਿਕ ਸੀ। ਸੋ ਆਪਾਂ ਜੋ ਟੈਸਲਾ ਹੈ, ਟੈਸਲਾ ਅੰਕ ਵਿਗਿਆਨ ਨੂੰ ਮੰਨਦਾ ਸੀ, ਜਿਸ ਨੂੰ ਅਸੀਂ ਅੰਕ ਜੋਤਿਸ਼ ਕਹਿੰਦੇ ਆ। ਦਾ ਪ੍ਰੋਜੈਕਟ ਇੱਕ ਬੁੱਕ ਆ, 369 ਇੱਕ ਬੁੱਕ ਆ, ਟੈਸਲਾ ਦੀ ਬੁੱਕ ਆ ਉਹ, ਉਸ ਨੂੰ ਪੜ੍ਹੋ। ਉਹ ਅੰਕਾਂ ਦੇ ਜਾਦੂ ਨੂੰ ਮੰਨਦਾ ਸੀਗਾ, ਇੱਕ ਚਮਤਕਾਰ ਨੂੰ ਮੰਨਦਾ ਸੀਗਾ, ਉਹ ਮਾਰਸ਼ਲਸ ਨੂੰ ਮੰਨਦਾ ਸੀਗਾ।
ਬਹੁਤ ਸਾਰੇ ਵਿਗਿਆਨੀ ਨੇ, ਚੋਟੀ ਦੇ ਵਿਗਿਆਨੀ ਨੇ, ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਜਿਨ੍ਹਾਂ ਨੇ ਖੋਜਾਂ ਕੀਤੀਆਂ, ਇਸ ਸੰਸਾਰ ਨੂੰ ਉਹਨਾਂ ਨੇ ਸਵਾਰਨ ਦੇ ਵਿੱਚ ਪੂਰਾ ਯੋਗਦਾਨ ਪਾਇਆ, ਪਰ ਅੱਜ ਤੱਕ ਉਹਨਾਂ ਨੇ ਰੱਬ ਦੀ ਹੋਂਦ ਤੋਂ ਇਨਕਾਰ ਨਹੀਂ ਕੀਤਾ। ਉਹਨਾਂ ਨੇ ਰੱਬ ਦੀ ਹੋਂਦ ਤੋਂ ਇਨਕਾਰ ਨਹੀਂ ਕੀਤਾ। ਟੈਸਲਾ ਨੇ ਐਨਰਜੀ ਦੀ ਖੋਜ ਕੀਤੀ ਸੀ, ਬਿਜਲੀ ਦੀ, ਜਿਹੜੀ ਅਸੀਂ ਵਰਤੋਂ ਕਰਦੇ ਹਾਂ। ਟੈਸਲਾ ਨੇ ਵਾਇਰਲੈਸ ਬਿਜਲੀ ਦੀ ਖੋਜ ਕੀਤੀ ਸੀ। ਵਾਇਰਲੈਸ ਬਿਜਲੀ ਵੀ ਆਪਾਂ ਹੁਣ ਅੱਜ ਕੱਲ੍ਹ ਪਿੱਛੇ ਫੋਨ ਲਾਂਚ ਹੋਏ ਆ, ਜੋ ਬਿਨਾਂ ਚਾਰਜਰ ਤੋਂ ਚਾਰਜ ਹੋ ਜਾਇਆ ਕਰਨਗੇ। ਨਿਕੋਲਾ ਟੈਸਲਾ ਦੀ ਇਹ ਖੋਜ ਆ। ਉਹ ਇਨਸਾਨ ਅੰਕ ਵਿਗਿਆਨ ਨੂੰ ਮੰਨਦਾ ਹੈ, ਉਹ ਇਨਸਾਨ ਅੰਕਾਂ ਦੇ ਜੋ ਲੱਕੀ ਅਨਲੱਕੀ ਸਿਸਟਮ ਨੂੰ ਮੰਨਦਾ ਹੈ। ਉਸ ਦੀ ਤੁਸੀਂ ਬੁੱਕ ਪੜ੍ਹ ਕੇ ਦੇਖੋ, ਦਾ ਪ੍ਰੋਜੈਕਟ 369 ਪੜ੍ਹ ਕੇ ਦੇਖੋ। ਐਵੇਂ ਕੁਝ ਕੁ ਅਨਪੜ੍ਹ ਮੂਰਖ ਲੋਕਾਂ ਨੂੰ ਤੁਸੀਂ ਪੋਡਕਾਸਟ ਤੇ ਲਿਆ ਕੇ ਬਿਠਾ ਦਿੰਦੇ ਹੋ ਤੇ ਉਹ ਸਮਾਜ ਵਿੱਚ ਉਹਦਾ ਮੈਸੇਜ ਕੀ ਜਾਂਦਾ? ਰੱਬ ਨੂੰ ਮੰਨਣਾ ਨਾ ਮੰਨਣਾ ਇੱਕ ਅਲੱਗ ਚੀਜ਼ ਹੈ। ਰੱਬ ਖੋਜ ਦਾ ਵਿਸ਼ਾ ਹੈ। ਮੈਂ ਰੱਬ ਨੂੰ ਸਿੱਧਾ ਨਹੀਂ ਮੰਨਦਾ, ਮੈਂ ਰੱਬ ਖੋਜ ਦਾ ਵਿਸ਼ਾ ਸਮਝਦਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਮੇਰੀ ਜ਼ਿੰਦਗੀ 'ਚ ਇੱਕ ਜੋ ਘਟਨਾਵਾਂ ਘਟੀਆਂ ਹਨ, ਉਹਨਾਂ ਦੇ ਇੱਕ ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਰੱਬ ਹੈ ਨਹੀਂ ਹੈ, ਮੈਂ ਸਿੱਧਾ ਨਹੀਂ ਥੋਪਾਂਗਾ। ਮੈਂ ਕਹਾਂਗਾ ਤੁਸੀਂ ਨਾ ਮੰਨੋ, ਰੱਬ ਹੈ, ਮੇਰੇ ਕਹੇ ਤੋਂ ਨਾ ਮੰਨੋ, ਰੱਬ ਨਹੀਂ ਹੈ, ਇਹ ਵੀ ਨਾ ਮੰਨੋ। ਖੋਜ ਕਰੋ, ਤੁਹਾਡੀ ਜ਼ਿੰਦਗੀ 'ਚ ਵਾਪਰਨ ਵਾਲੀ ਘਟਨਾਵਾਂ ਨੂੰ, ਉਹਨਾਂ ਪ੍ਰਕਿਰਿਆਵਾਂ ਨੂੰ ਸਮਝੋ, ਤੁਹਾਡੇ ਜਨਮ ਦੇ ਮਨੋਰਥ ਨੂੰ ਸਮਝੋ, ਆਪਣੇ ਅੰਦਰ ਦੇ ਭਾਵਾਂ ਨੂੰ ਸਮਝੋ, ਅੰਦਰ ਸਵਾਲ ਕਰਨੇ ਸਿੱਖੋ। ਪਰ ਸ਼ਰਤ ਇੱਕ ਆ, ਜਦੋਂ ਤੁਸੀਂ ਪਰਮਾਤਮਾ ਦੀ ਖੋਜ ਤੇ ਨਿਕਲੋ, ਕਰਮ ਕਾਂਡ ਨੂੰ ਪਾਸੇ ਰੱਖਣਾ। ਕੋਈ ਵਿਧੀ ਵਿਧਾਨ ਨਹੀਂ ਪਰਮਾਤਮਾ ਨੂੰ ਖੋਜ ਕਰਨ ਦਾ, ਕਿਸੇ ਵਿਚੋਲੇ ਦੀ ਖੋਜ ਨਹੀਂ ਕਰਨੀ ਤੁਸੀਂ। ਇਸ ਯੁੱਗ ਦੇ ਜਾਂ ਇਸ ਸੰਸਾਰ ਦੇ ਹੁਣ ਤੱਕ ਜਿੰਨੇ ਵੀ ਮਹਾਨ ਪੁਰਸ਼ ਹੋਏ ਹਨ, ਉਹਨਾਂ ਨੇ ਕਿਸੇ ਵਿਚੋਲੇ ਦੀ ਖੋਜ ਨਹੀਂ ਕੀਤੀ, ਆਪ ਖੋਜ ਕੀਤੀ ਹੈ, ਚਾਹੇ ਮਹਾਤਮਾ ਬੁੱਧ ਨੇ, ਚਾਹੇ ਗੁਰੂ ਨਾਨਕ ਨੇ, ਚਾਹੇ ਭਗਵਾਨ ਕ੍ਰਿਸ਼ਨ ਨੇ, ਚਾਹੇ ਰਾਮ ਨੇ। ਸੋ ਆਪਣੇ ਆਪ ਨੂੰ ਨਾਸਤਿਕ ਆਸਤਿਕ ਹੋਣ ਤੋਂ ਪਹਿਲਾਂ ਹਰ ਇੱਕ ਕਨਸੈਪਟ ਨੂੰ ਕਲੀਅਰ ਕਰੋ, ਹਰ ਇੱਕ ਵਿਸ਼ੇ ਦੇ ਉੱਤੇ ਖੋਜ ਕਰੋ। ਜੇ ਤੁਸੀਂ ਆਸਤਿਕ ਹੋ ਤਾਂ ਵਿਗਿਆਨ ਨੂੰ ਜ਼ਰੂਰ ਪੜ੍ਹਨਾ, ਇਕੱਲੇ ਧਰਮ ਦੀਆਂ ਕਿਤਾਬਾਂ ਨਹੀਂ ਪੜ੍ਹਨੀਆਂ। ਜੇ ਤੁਸੀਂ ਨਾਸਤਿਕ ਹੋ ਤਾਂ ਧਰਮ ਨੂੰ ਜ਼ਰੂਰ ਪੜ੍ਹਨਾ, ਇਕੱਲੇ ਵਿਗਿਆਨ ਦੀਆਂ ਕਿਤਾਬਾਂ ਨਹੀਂ ਪੜ੍ਹਨੀਆਂ। ਨਹੀਂ ਤਾਂ ਤੁਸੀਂ ਕਾਣੇ ਹੋ ਜਾਵੋਗੇ, ਨਹੀਂ ਤਾਂ ਤੁਸੀਂ ਮੂਰਖ ਹੋ ਜਾਵੋਗੇ। ਇੱਕ ਪੱਖ ਨੂੰ ਲੈ ਕੇ ਚੱਲੋਗੇ, ਮੂਰਖ ਹੋ ਜਾਓਗੇ। ਧਰਮ ਕੀ ਕਹਿੰਦਾ, ਵਿਗਿਆਨ ਕੀ ਕਹਿੰਦਾ, ਵਿਗਿਆਨ ਦੀ ਸਮਾਜ ਨੂੰ ਕੀ ਦੇਣਾ, ਧਰਮ ਦੀ ਸਮਾਜ ਨੂੰ ਕੀ ਦੇਣਾ। ਧਰਮ ਤੋਂ ਭਾਵ ਮਨੁੱਖ ਦਾ ਮਨੁੱਖ ਦੇ ਨਾਲ ਪਿਆਰ, ਬਾਕੀ ਸਭ ਗੱਲਾਂ ਹੋਰ ਨੇ।
ਇਹ ਮਨੁੱਖ ਦੀ ਮਨੁੱਖ ਪ੍ਰਤੀ ਸੰਜੀਦਗੀ, ਸਾਂਝੀਵਾਲਤਾ, ਸਾਂਝ, ਇਹ ਹੈ ਧਰਮ। ਪਰਮਾਤਮਾ ਦੀ ਹੋਂਦ, ਪਰਮਾਤਮਾ ਦਾ ਗਿਆਨ ਕੋਈ ਗਲਤ ਨਹੀਂ ਹੈ, ਇਹ ਕੋਈ ਰੂੜੀਵਾਦੀ ਸੋਚ ਨਹੀਂ ਹੈ। ਅਨੰਤ ਕਾਲ ਤੋਂ, ਪੁਰਾਤਨ ਸਮਿਆਂ ਤੋਂ ਚੱਲੀ ਆ ਰਹੀ ਹੈ। ਕਿਸੇ ਅਦ੍ਰਿਸ਼ ਸ਼ਕਤੀ ਨੂੰ ਮੰਨਿਆ ਜਾ ਰਿਹਾ ਹੈ, ਉਸ ਨੂੰ ਤਾਂ ਪੂਜਿਆ ਜਾ ਰਿਹਾ ਹੈ। ਕੋਈ ਸ਼ਕਤੀ ਹੈ। ਜੇਕਰ ਵਿਗਿਆਨ ਕਹਿੰਦਾ ਹੈ ਰੱਬ ਹੈ ਜਾਂ ਨਹੀਂ ਹੈ, ਵਿਗਿਆਨ, ਪਹਿਲੀ ਗੱਲ ਤਾਂ ਹੁਣ ਤੱਕ ਦੇ ਜਿੰਨੇ ਮਹਾਨ ਵਿਗਿਆਨੀ ਹੋਏ ਹਨ, ਉਹਨਾਂ ਨੇ ਕਿਸੇ ਨੇ ਨਹੀਂ ਕਿਹਾ ਰੱਬ ਨਹੀਂ ਹੈ। ਸਟੀਫਨ ਹਾਕਿੰਸ ਨੇ ਵੀ ਸਿੱਧੀ ਗੱਲ ਨਹੀਂ ਕਹੀ। ਸਟੀਫਨ ਹਾਕਿੰਸ ਵੀ ਕਹਿੰਦਾ ਹੈਗਾ ਕਿ ਜੇਕਰ ਬ੍ਰਹਿਮੰਡ ਦੀ ਸਿਰਜਣਾ ਪ੍ਰਮਾਤਮਾ ਨੇ ਕੀਤੀ ਹੈ ਤੇ ਉਸ ਤੋਂ ਪਹਿਲਾਂ ਪ੍ਰਮਾਤਮਾ ਕੀ ਕਰ ਰਿਹਾ ਸੀ? ਉਸ ਦਾ ਕੁਐਸਚਨ ਹੈ। ਉਹਨੇ ਹੋਣ ਨਾ ਹੋਣ ਦੀ ਗੱਲ ਨਹੀਂ ਕਹੀ। ਉਹ ਤਾਂ ਅਸੀਂ ਆਪਦੇ ਕੋਲੋਂ ਆਪਣੇ ਹੰਕਾਰ ਨੂੰ ਸ਼ਾਂਤ ਕਰਨ ਦੇ ਲਈ ਅਸੀਂ ਗੱਲਾਂ ਨੂੰ ਆਪਣੇ ਵੱਲੋਂ ਜੋੜ ਦਿੰਨੇ ਆ। ਵਿਗਿਆਨ ਕਹਿੰਦਾ ਮੈਡੀਟੇਸ਼ਨ ਕਰੋ, ਤੁਹਾਡਾ ਮਨ ਦੀ ਅਵਸਥਾ ਸਹੀ ਹੋਵੇਗੀ, ਤੁਹਾਡੇ ਅੰਦਰ ਦੀਆਂ ਬਿਮਾਰੀਆਂ ਦੂਰ ਹੋਣਗੀਆਂ। ਧਰਮ ਤਾਂ ਅਨੰਤ ਕਾਲ ਤੋਂ ਕਹਿੰਦਾ ਆ ਰਿਹਾ ਮੈਡੀਟੇਸ਼ਨ ਕਰੋ, ਤੁਹਾਡੀ ਮਨ ਦੀ ਅਵਸਥਾ ਸਹੀ ਹੋਵੇਗੀ। ਵਿਗਿਆਨ ਕਹਿੰਦਾ ਤੁਸੀਂ ਆਪਣੇ ਸਵਾਸਾਂ ਨੂੰ ਉਤਾਂਹ ਚੱਕਣ ਦੀ ਕੋਸ਼ਿਸ਼ ਕਰੋ, ਆਪਣੇ ਖਿਆਲਾਂ ਨੂੰ ਸਮੇਟਣ ਦੀ ਕੋਸ਼ਿਸ਼ ਕਰੋ, ਤੁਹਾਡੇ ਬ੍ਰੇਨ ਦੇ ਵਿੱਚ ਬਿਜਲੀ ਊਰਜਾ ਦਾ ਵਿਧਾਨ ਵੱਧ ਜਾਵੇਗਾ। ਧਰਮ ਤਾਂ ਬੜੇ ਲੰਮੇ ਸਮੇਂ ਤੋਂ ਕਹਿੰਦਾ ਆ ਰਿਹਾ ਕਿ ਸਾਡੇ ਅੰਦਰ ਇੱਕ ਸ਼ਕਤੀ ਤਾਂਹ ਨੂੰ ਉੱਠਦੀ ਹੈ, ਕੋਈ ਰੋਸ਼ਨੀ ਤਾਂਹ ਨੂੰ ਉੱਠਦੀ ਆ। ਸੋ ਆਪਣੀ ਮਾਨਸਿਕ ਅਵਸਥਾ ਨੂੰ ਠੀਕ ਕਰੋ, ਮਨ ਨੀਵਾਂ ਤੇ ਮਤ ਉੱਚੀ ਕਰੋ। ਮਤ ਉੱਚੀ ਤੋਂ ਭਾਵ ਗਿਆਨ ਨੂੰ ਪ੍ਰਾਪਤ ਕਰੋ। ਗਿਆਨ ਤੋਂ ਬਗੈਰ ਤੁਹਾਡੀ ਗਤੀ ਨਹੀਂ ਹੈ। ਚਾਹੇ ਤੁਸੀਂ ਨਾਸਤਿਕ ਹੋ, ਚਾਹੇ ਆਸਤਿਕ ਹੋ, ਮਤ ਉੱਚੀ ਹੋਣੀ ਜ਼ਰੂਰੀ ਹੈ। ਜੇਕਰ ਤੁਹਾਡੀ ਮਤ ਉੱਚੀ ਨਹੀਂ, ਸਿਰਫ ਹੰਕਾਰ ਹੀ ਆ ਵੀ ਮੈਂ ਤਾਂ ਨਾਸਤਿਕ ਆ, ਮੇਰੇ ਵਰਗਾ ਕੋਈ ਨਹੀਂ, ਮੈਂ ਤਾਂ ਧਰਮੀ ਆ, ਮੇਰੇ ਵਰਗਾ ਕੋਈ ਨਹੀਂ, ਇਸ ਨੂੰ ਮਨ ਉੱਚਾ ਕਹਿੰਦੇ ਆ, ਇਸ ਨੂੰ ਹੰਕਾਰ ਕਹਿੰਦੇ ਆ। ਗਿਆਨ ਤੋਂ ਹੀਣਾ ਮਨੁੱਖ ਸਦਾ ਹੀ ਆਪਣੀ ਮੈਂ ਵਿੱਚ ਜਿਉਂਦਾ, ਉਹ ਖੋਜ ਨਹੀਂ ਕਰੇਗਾ। ਗਿਆਨ ਤੋਂ ਹੀਣਾ ਮਨੁੱਖ ਸਦਾ ਹੀ ਦੂਸਰਿਆਂ ਵਿੱਚ ਕਮੀਆਂ ਕੱਢਣ ਦੀ ਕੋਸ਼ਿਸ਼ ਕਰੂਗਾ, ਖੋਜ ਨਹੀਂ ਕਰੇਗਾ। ਜਿਹੜੇ ਇਹ ਬਿਆਨ ਦਾਗੇ ਨੇ, ਉਹ ਇਹ ਵੱਡੇ ਵੱਡੇ ਵਿਦਵਾਨ ਕਹਾਉਂਦੇ ਨੇ ਆਪਣੇ ਆਪ ਨੂੰ, ਰੱਬ ਹੈ ਨਹੀਂ ਹੈ, ਮੈਂ ਨਹੀਂ ਕਹਿੰਦਾ ਹੈ, ਮੈਂ ਇਹ ਵੀ ਨਹੀਂ ਕਹਿੰਦਾ ਨਹੀਂ ਹੈ, ਪਰ ਤੁਹਾਡੀ ਖੋਜ ਜ਼ਰੂਰੀ ਆ। ਇਹ ਜਾਣਨਾ ਜ਼ਰੂਰੀ ਆ ਵੀ ਜਿਸ ਚੀਜ਼ ਦਾ ਰੌਲਾ ਹੈ, ਜਿਸ ਚੀਜ਼ ਦੇ ਬਹੁਤ ਲੰਮੇ ਸਮੇਂ ਤੋਂ ਗੱਲਾਂ ਹੋ ਰਹੀਆਂ ਹਨ, ਜਿਸ ਚੀਜ਼ ਨੂੰ ਮੰਨਣ ਦੀ ਗੱਲ ਹੋ ਰਹੀ ਆ, ਜਿਸ ਦੀ ਚਰਚਾਵਾਂ ਹੋ ਰਹੀਆਂ ਹਨ, ਉਹ ਕੀ ਹੈ? ਕਦੇ ਖੋਜਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਸਾਡੇ ਤੇ ਥੋਪਿਆ ਜ਼ਰੂਰ ਗਿਆ। ਥੋਪਿਆ ਕੀ ਗਿਆ? ਕਰਮ ਕਾਂਡ, ਦਿਖਾਵਾ, ਖੋਜ ਨਹੀਂ। ਖੋਜ ਕਰਨ ਨੂੰ ਕਿਸੇ ਨੇ ਨਹੀਂ ਤੁਹਾਨੂੰ ਕਿਹਾ, ਕਦੇ ਖੋਜ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਅਸੀਂ, ਬਸ ਥੋਪਿਆ ਗਿਆ ਸਾਡੇ ਉੱਤੇ।
ਸੋ ਥੋਪਿਆ ਹੋਇਆ ਕਦੇ ਧਰਮ ਨਹੀਂ ਹੋ ਸਕਦਾ। ਖੋਜ ਤੋਂ ਬਗੈਰ ਪਰਮਾਤਮਾ ਨੂੰ ਨਹੀਂ ਸਮਝਿਆ ਜਾ ਸਕਦਾ, ਉਸ ਬ੍ਰਹਿਮੰਡ ਦੀ ਐਨਰਜੀ ਨੂੰ ਨਹੀਂ ਸਮਝਿਆ ਜਾ ਸਕਦਾ। ਜੇਕਰ ਤੁਸੀਂ ਨਾਸਤਿਕ ਹੋ, ਨਾਸਤਿਕਤਾ ਨੂੰ ਵੀ ਖੋਜ ਤੋਂ ਬਗੈਰ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਜ਼ਿੰਦਗੀ ਦੇ ਤਜਰਬੇ, ਤੁਹਾਡੇ ਪਾਸਟ ਦੇ ਤਜਰਬੇ, ਤੁਹਾਡੀਆਂ ਪੀੜ੍ਹੀਆਂ ਦੇ ਤਜਰਬੇ, ਉਹਨਾਂ ਦਾ ਗਿਆਨ ਹੋਣਾ ਜ਼ਰੂਰੀ ਹੈ। ਤੁਹਾਡੇ ਬਜ਼ੁਰਗ ਕੀ ਕਹਿ ਗਏ ਸੀ, ਉਹਨਾਂ ਦੀਆਂ ਕੀ ਖੋਜਾਂ ਨੇ ਨਾਸਤਿਕਤਾ ਦੇ ਨਾਲ ਸੰਬੰਧਿਤ ਜਾਂ ਆਸਤਿਕਤਾ ਦੇ ਨਾਲ ਸੰਬੰਧਿਤ। ਜੇਕਰ ਅਸੀਂ ਕਿਸੇ ਦਾ ਕੋਈ ਪੋਡਕਾਸਟ ਕਰ ਰਹੇ ਹਾਂ, ਕੋਈ ਇੰਟਰਵਿਊ ਕਰ ਰਹੇ ਹਾਂ, ਸਭ ਤੋਂ ਪਹਿਲਾਂ ਜਿਹੜਾ ਬੰਦਾ ਇੰਟਰਵਿਊ ਕਰ ਰਿਹਾ ਉਸ ਕੋਲੇ ਉਸ ਵਿਸ਼ੇ ਦੇ ਨਾਲ ਸੰਬੰਧਿਤ ਗਿਆਨ ਹੋਣਾ ਜ਼ਰੂਰੀ ਆ, ਨਹੀਂ ਤਾਂ ਪਖੰਡ ਕਰਨਾ ਬੰਦ ਕਰੋ। ਸਮਾਜ ਦੇ ਵਿੱਚ ਤੁਸੀਂ ਅਰਾਜਕਤਾ ਫੈਲਾ ਰਹੇ ਹੋ, ਦੋ ਧਿਰਾਂ ਨੂੰ ਆਹਮਣੇ ਸਾਹਮਣੇ ਖੜਾ ਕਰ ਰਹੇ ਹੋ। ਜਿਸ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਧਾਰਮਿਕ ਹੋਣ ਦੇ ਨਾਲ, ਆਸਤਿਕ ਹੋਣ ਦੇ ਨਾਲ ਕ੍ਰਾਂਤੀ ਆਈ ਹੈ, ਸੁੱਖ ਆਏ ਆ, ਜਿਸ ਇਨਸਾਨ ਨੇ ਆਪਣੇ ਜੀਵਨ ਪੱਧਰ ਨੂੰ ਉੱਚਾ ਚੱਕਿਆ, ਉਹ ਕਿਵੇਂ ਕਹਿ ਦੂ ਰੱਬ ਨਹੀਂ ਹੈ? ਜਿਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵਿਗਿਆਨ ਨੇ ਤਰੱਕੀ ਲਿਆਂਦੀ ਆ, ਜਿਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵਿਗਿਆਨ ਨੇ ਖੁਸ਼ਹਾਲੀ ਲਿਆਂਦੀ ਆ, ਉਹ ਵਿਗਿਆਨ ਨੂੰ ਕਿਵੇਂ ਗਲਤ ਕਹਿ ਦੇਗਾ? ਦੋਨੇ ਪੱਖ ਜਾਣਨੇ ਜ਼ਰੂਰੀ ਨੇ। ਆਹਮੋ ਸਾਹਮਣੇ ਨਾ ਖੜੋ, ਇਹਨਾਂ ਨੂੰ ਸਮਝੋ। ਉੱਥੇ ਬੈਠ ਕੇ ਤੁਸੀਂ ਇੰਟਰਵਿਊ ਕਰ ਰਹੇ ਹੋ, ਅਗਾਂਹ ਬੈਠ ਕੇ ਤੁਸੀਂ ਦੰਦ ਕੱਢ ਰਹੇ ਹੋ। ਸਿਆਣਪ ਨਹੀਂ। ਜੇ ਤੁਹਾਡੇ ਚੈਨਲ ਚੱਲ ਪਏ ਆ, ਤੁਹਾਡੇ ਪੋਡਕਾਸਟ ਚੱਲ ਪਿਆ, ਲੋਕ ਤੁਹਾਨੂੰ ਵੇਖਦੇ ਆ, ਤੁਸੀਂ ਸਮਾਜ ਨੂੰ ਕੀ ਮੈਸੇਜ ਦੇ ਰਹੇ ਹੋ? ਕਿਸੇ ਜ਼ਿੰਮੇਵਾਰ ਇਨਸਾਨ ਦੀ ਤੁਸੀਂ ਇੰਟਰਵਿਊ ਲਓ। ਜੋ ਵੀਡੀਓ ਤੁਸੀਂ ਅਪਲੋਡ ਕਰ ਰਹੇ ਹੋ, ਕੀ ਉਹ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਛੱਡੇਗੀ? ਕੀ ਉਹ ਸਮਾਜ ਵਿੱਚ ਅਰਾਜਕਤਾ ਤਾਂ ਨਹੀਂ ਫੈਲਾਏਗੀ? ਇਹ ਨਹੀਂ ਜੇ ਚਾਰ ਪੈਸੇ ਤੁਹਾਨੂੰ ਕਿਸੇ ਵੀਡੀਓ ਤੋਂ ਆਉਂਦੇ ਵੀ ਤੁਸੀਂ ਕੁਝ ਵੀ ਵੰਡਦੇ ਫਿਰੋ ਸਮਾਜ ਦੇ ਵਿੱਚ। ਜੇ ਤੁਹਾਡੇ ਕੋਲੇ ਕਾਨੂੰਨਨ ਅਧਿਕਾਰ ਹੈ ਤੁਸੀਂ ਸਮਾਜ ਵਿੱਚ ਬੋਲਣ ਦਾ, ਤੇ ਤੁਸੀਂ ਕੁਝ ਵੀ ਕਰਦੇ ਫਿਰੋ। ਸੋ ਨਾਸਤਿਕਤਾ ਆਸਤਿਕਤਾ ਇਹ ਗਿਆਨ ਦੀ ਖੋਜ ਆ, ਇੱਕ ਗਿਆਨ ਦਾ ਲੈਵਲ ਆ ਇਹ। ਨਾਸਤਿਕ ਹੋਣ ਲਈ ਵੀ ਗਿਆਨ ਹੋਣਾ ਜ਼ਰੂਰੀ ਆ, ਵਿਗਿਆਨ ਦੇ ਪ੍ਰਤੀ ਗਿਆਨ ਹੋਣਾ ਜ਼ਰੂਰੀ ਆ, ਪਰਮਾਤਮਾ ਕਿਉਂ ਨਹੀਂ ਹੈ ਇਹਦੇ ਪ੍ਰਤੀ ਵੀ ਗਿਆਨ ਹੋਣਾ ਜ਼ਰੂਰੀ ਆ। ਜੇ ਤੁਸੀਂ ਕਹਿੰਦੇ ਹੋ ਪਰਮਾਤਮਾ ਨਹੀਂ ਹੈ ਤੇ ਸਿੱਧ ਕਰੋ ਪਰਮਾਤਮਾ ਨਹੀਂ ਹੈ। ਜੇ ਮੈਂ ਕਹਿੰਦਾ ਪਰਮਾਤਮਾ ਹੈ ਤੇ ਮੈਨੂੰ ਵੀ ਕੋਈ ਕਹੇ ਸਿੱਧ ਕਰੋ ਪਰਮਾਤਮਾ ਹੈ, ਕਿਉਂਕਿ ਖੋਜ ਦੋਨਾਂ ਲਈ ਜ਼ਰੂਰੀ ਆ। ਜੇ ਨਾਸਤਿਕ ਬੰਦਾ ਕਹਿੰਦਾ ਪਰਮਾਤਮਾ ਨਹੀਂ, ਮੈਂ ਉਸ ਨੂੰ ਕਹਿ ਦੇਣਾ ਪਰਮਾਤਮਾ ਨਹੀਂ ਹੈ ਤੇ ਸਿੱਧ ਕਰ। ਜੇ ਕੋਈ ਇਹ ਸਿੱਧ ਨਹੀਂ ਕਰ ਸਕਦਾ ਪਰਮਾਤਮਾ ਹੈ, ਤੇ ਸਿੱਧ ਇਹ ਵੀ ਨਹੀਂ ਕੀਤਾ ਜਾ ਸਕਦਾ ਕਿ ਪਰਮਾਤਮਾ ਨਹੀਂ ਹੈ।
ਸਵਾਲ ਨੇ ਡੂੰਘੇ ਨੇ, ਗੱਲਾਂ ਨੇ ਡੂੰਘੀਆਂ ਨੇ। ਸੋ ਆਪਣੇ ਮਾਨਸਿਕ ਪੱਧਰ ਨੂੰ ਇੰਨਾ ਕੁ ਜ਼ਿਆਦਾ ਸੁਚਾਰੂ ਬਣਾਓ ਕਿ ਤੁਹਾਡੇ ਮਨ ਦੀਆਂ ਗਹਿਰਾਈਆਂ ਦੇ ਵਿੱਚ ਹੰਕਾਰ ਨਾ ਪਨਪੇ, ਇੱਕ ਖੋਜ ਦੀ ਚਿੰਗਾਰੀ ਫੁੱਟੇ, ਤਾਂ ਜੋ ਤੁਸੀਂ ਖੋਜ ਕਰ ਸਕੋ, ਪੜ੍ਹ ਸਕੋ, ਜਾਣ ਸਕੋ, ਆਪਦੇ ਅੱਖਾਂ ਨੂੰ ਖੋਲ੍ਹ ਸਕੋ। ਅੱਖਾਂ ਮੀਚ ਕੇ ਅਸੀਂ ਤੁਰੇ ਫਿਰਦੇ ਹਾਂ, ਸਾਡੇ ਕੋਲੇ ਗਿਆਨ ਦਾ ਕੋਈ ਦੀਵਾ ਹੀ ਨਹੀਂ। ਗਿਆਨ, ਧਰਮ ਸ਼ੁਰੂ ਤੋਂ ਕਹਿੰਦਾ ਗਿਆਨ ਲੈਣਾ ਜ਼ਰੂਰੀ ਆ, ਗਿਆਨ ਹੋਣਾ ਜ਼ਰੂਰੀ ਆ। ਵਿਗਿਆਨ ਵੀ ਕਹਿੰਦਾ ਗਿਆਨ ਹੋਣਾ ਜ਼ਰੂਰੀ ਹੈ, ਗਿਆਨ ਤੋਂ ਬਗੈਰ ਪਾਰ ਉਤਾਰਾ ਹੀ ਨਹੀਂਗਾ। ਪਰ ਅੰਧ ਭਗਤੀ, ਮੂਰਖਤਾ ਵਾਲੀਆਂ ਗੱਲਾਂ, ਕਿਸੇ ਦੀ ਕਹੀ ਗੱਲ ਦੇ ਪਿੱਛੇ ਲੱਗ ਤੁਰਨਾ ਮੂਰਖਤਾ ਹੈ, ਬਿਨਾਂ ਖੋਜ ਕੀਤਿਆਂ। ਮੈਂ ਦੇਖਿਆ ਸੋਸ਼ਲ ਮੀਡੀਆ ਤੇ ਕਿਸੇ ਨੇ ਕੋਈ ਐਵੇਂ ਪੋਸਟ ਪਾ ਦਿੱਤੀ, ਅਸੀਂ ਵੀ ਸ਼ੇਅਰ ਤੇ ਸ਼ੇਅਰ, ਸ਼ੇਅਰ ਤੇ ਸ਼ੇਅਰ, ਬਿਨਾਂ ਖੋਜ ਤੋਂ। ਖੋਜ ਜ਼ਰੂਰੀ ਹੈ। ਅੱਜ ਕੱਲ੍ਹ ਤਾਂ ਪੈਸਾ ਆਉਣ ਕਰਕੇ ਫੇਸਬੁੱਕ ਦੇ ਉੱਤੇ ਥੋੜ੍ਹਾ ਸੌਖਾ ਕਰਤਾ ਉਹਨਾਂ ਨੇ, ਕਿਸੇ ਦੀ ਵੀਡੀਓ ਚੱਕੋ, ਆਪਦੇ ਵੱਲੋਂ ਮਨ ਘੜਤ ਉਹ 'ਚ ਗੱਲ ਪਾ ਦੇਵੋ, ਚਲੋ ਜੀ ਬੱਲੇ ਬੱਲੇ ਆ ਜੀ, ਝੂਠ ਫਰੇਬ ਚੱਲੀ ਜਾਂਦਾ। ਸੋ ਗਿਆਨ ਬਹੁਤ ਵੱਡਾ ਹੈ। ਗਿਆਨ ਤੋਂ ਬਗੈਰ ਨਾ ਨਾਸਤਿਕ ਹੋਇਆ ਜਾਂਦਾ ਹੈ, ਨਾ ਆਸਤਿਕ ਹੋਇਆ ਜਾਂਦਾ ਹੈ। ਦੋਨਾਂ ਲਈ ਗਿਆਨ ਜ਼ਰੂਰੀ ਹੈ, ਧਰਮੀ ਲਈ ਵੀ ਤੇ ਨਾਸਤਿਕ ਲਈ ਵੀ। ਪਰਮਾਤਮਾ ਨੂੰ ਮੰਨਣ ਵਾਲੇ ਵਾਸਤੇ ਵੀ ਗਿਆਨ ਜ਼ਰੂਰੀ ਹੈ, ਪਰਮਾਤਮਾ ਨੂੰ ਨਾ ਮੰਨਣ ਵਾਲੇ ਵਾਸਤੇ ਵੀ ਗਿਆਨ ਜ਼ਰੂਰੀ ਹੈ। ਗਿਆਨ ਦੇ ਬੀਜ ਤੋਂ ਬਗੈਰ ਤੁਹਾਡੀ ਜ਼ਿੰਦਗੀ 'ਚ ਕੋਈ ਪਾਰ ਉਤਾਰਾ ਨਹੀਂ। ਗਿਆਨ ਦੋਨੇ ਧਿਰਾਂ ਦੇ ਲਈ ਜ਼ਰੂਰੀ ਹੈ। ਐਵੇਂ ਮੂਰਖਤਾ ਵਸ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਗੱਲ ਨੂੰ ਮੰਨ ਲੈਣਾ ਮਹਾਮੂਰਖ ਦਾ ਕੰਮ ਹੈ ਇਹ। ਕਰਮ ਕਾਂਡ ਦੇ ਵਿੱਚ ਰੁੜ ਕੇ ਧਾਰਮਿਕ ਅਖਵਾਉਣਾ ਮੂਰਖ ਦਾ ਕੰਮ ਹੈ ਇਹ। ਸੋ ਧਰਮ ਨੂੰ ਸਮਝਣਾ ਪੈਂਦਾ, ਧਰਮ ਖੋਜ ਦਾ ਵਿਸ਼ਾ। ਜੇ ਨਾਸਤਿਕਤਾ, ਨਾਸਤਿਕਤਾ ਵੀ ਖੋਜ ਦਾ ਵਿਸ਼ਾ, ਵਿਗਿਆਨ ਖੋਜ ਦਾ ਵਿਸ਼ਾ। ਬੈਠਿਆਂ ਬੰਦ ਕਮਰਿਆਂ ਦੇ ਵਿੱਚ ਬੈਠ ਕੇ ਇੱਕ ਕਿਸੇ ਦੀ ਗੱਲ ਸੁਣ ਕੇ ਉਹਨੂੰ ਮੰਨ ਕੇ ਉਹ ਗਾਂਹ ਪੇਸ਼ ਕਰ ਦੇਣਾ, ਇਹ ਮੂਰਖਤਾ। ਸੋ ਐਵੇਂ ਸਿਆਣਿਆਂ ਬੰਦਿਆਂ ਨੂੰ ਸਿਆਣੇ ਨਹੀਂ ਸਮਝਿਆ। ਜ਼ਰੂਰੀ ਨਹੀਂ ਜੇ ਕਿਸੇ ਦੇ ਕੋਲੇ ਕੋਈ ਗਿਆਨ ਹੈ, ਬਹੁਤਾ ਸਿਆਣਾ ਹੀ ਹੋਊਗਾ, ਹਰ ਵਿਸ਼ੇ ਦਾ ਉਹਦੇ ਕੋਲ ਗਿਆਨ ਹੋਊਗਾ। ਸੋ ਕੁਝ ਗੱਲਾਂ ਨੂੰ ਸਮਝਣਾ ਜ਼ਰੂਰੀ ਪੈਂਦਾ, ਮੁੜ ਕੇ ਉਸ ਗੱਲ ਦੇ ਉਤਰਨਾ ਪੈਂਦਾ। ਜੇ ਕਿਸੇ ਤੋਂ ਕੋਈ ਗੱਲ ਜਾਣਨੀ ਆ, ਸਭ ਤੋਂ ਪਹਿਲਾਂ ਕੁਝ ਤਾਂ ਗਿਆਨ ਤੁਹਾਡੇ ਕੋਲੇ ਉਸ ਵਿਸ਼ੇ ਦੇ ਨਾਲ ਰਿਲੇਟਡ ਹੋਣਾ ਚਾਹੀਦਾ। ਸੋ ਅੱਜ ਦੇ ਲਈ ਇੰਨਾ ਹੀ। ਮੈਨੂੰ ਆਸ ਹੈ ਨਾਸਤਿਕ ਆਸਤਿਕ ਦੇ ਨਾਲ ਜੁੜੇ ਇਸ ਕਨਸੈਪਟ ਦੇ ਬਾਰੇ ਤੁਹਾਡੇ ਕੋਲੇ ਕੁਝ ਤਾਂ ਗਿਆਨ ਆਇਆ ਹੋਵੇਗਾ। ਸੋ ਸਾਡੇ ਨਾਲ ਬਣੇ ਰਹੋ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਧੰਨਵਾਦ।